Kumar Arora. Jaitewali ਵਿੱਚ ਸਥਿਤ ਤਪ ਸਥਾਨ baba jiwan dass ਜੀ ਵਿਖੇ ਸਾਲਾਨਾ ਕਾਨੀ ਦਾ ਜੋੜ ਮੇਲਾ ਦੇਸ਼ ਵਿਦੇਸ਼ ਦੇ NRI ਵੀਰਾਂ ਦੇ ਨਾਲ ਨਾਲ ਸਮੂਹ ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀਆਂ ਦੇ ਵਿਸ਼ੇਸ਼ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਸਹਿਤ ਮਨਾਇਆ ਗਿਆ। ਇਸ ਜੋੜ ਮੇਲੇ ਵਿੱਚ 24 ਸ਼੍ਰੀ ਅਖੰਡ ਪਾਠਾਂ ਦੇ ਭੋਗ ਦੋ ਲੜੀਆਂ ਵਿੱਚ ਪਾਏ ਜਾਣ ਤੋਂ ਬਾਅਦ ਸਜਾਏ ਗਏ ਦੀਵਾਨ ਵਿੱਚ ਹੋਰਨਾਂ ਦੇ ਨਾਲ ਨਾਲ ਭਾਈ ਵੀਰ ਸਿੰਘ ਜੀ ਪਤਾਰੇ ਵਾਲੇ ਦਾ ਢਾਡੀ ਜਥਾ, ਭਾਈ ਨਾਜਰ ਸਿੰਘ ਜੀ ਪਤਾਰੇ ਵਾਲਿਆਂ ਦਾ ਕਵਿਸ਼ਰੀ ਜਥਾ, ਭਾਈ ਪਰਮਜੀਤ ਸਿੰਘ ਜੀ ਪੱਤਲ ਕਲਾਂ ਵਾਲਿਆਂ ਦਾ ਢਾਡੀ ਜਥਾ, ਪਾਲ ਸਿੰਘ ਪਾਲੀ ਦਾ ਕੀਰਤਨੀ ਜਥਾ, ਭਾਈ ਰਘਵੀਰ ਸਿੰਘ ਜੀ ਡਿਊਟ ਗਾਇਕ ਜੋੜੀ ਲਾਲੀ ਤੇ ਬੀਬਾ ਪਾਲੀ, ਗਾਇਕ PS Billa, ਰੇਸ਼ਮ ਨਰੰਗਪੁਰੀ ਦੀ ਪਾਰਟੀ ਆਦਿ ਨੇ ਆਪਣੇ ਆਪਣੇ ਅੰਦਾਜ਼ ਵਿੱਚ ਬਾਖੂਬੀ ਢੰਗ ਨਾਲ ਸਿੱਖ ਇਤਿਹਾਸ ਬਾਰੇ ਜਾਣੂ ਕਰਵਾ ਕੇ ਸਮੂਹ ਸ਼ਰਧਾਲੂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਮੰਚ ਸੰਚਾਲਨ ਦੀ ਭੂਮਿਕਾ ਸਰਪੰਚ ਕਰਨੈਲ ਸਿੰਘ ਨੇ ਬਾਖੂਬੀ ਨਿਭਾਉਂਦੇ ਹੋਏ ਹਾਜ਼ਰ ਸਭਨਾਂ ਨੂੰ ਸਮਾਜਿਕ ਕੁਰੀਤੀਆਂ ਅਤੇ ਦੁਨਿਆਵੀ ਨਸ਼ਿਆਂ ਤੋਂ ਰਹਿਤ ਹੋ ਕੇ ਗੁਰੂ ਘਰ ਦੇ ਅੰਮ੍ਰਿਤ ਦੀ ਦਾਤ ਦਾ ਨਸ਼ਾ ਕਰਨ ਲਈ ਪੁਰਜ਼ੋਰ ਸ਼ਬਦਾਂ ਵਿੱਚ ਅਪੀਲ ਕੀਤੀ। ਇਸ ਮੌਕੇ ਦੇਸ਼ ਵਿਦੇਸ਼ ਦੀਆਂ ਸ਼ਰਧਾਲੂ ਸੰਗਤਾਂ ਦੇ ਨਾਲ ਨਾਲ ਸਰਪੰਚ ਕਰਨੈਲ ਸਿੰਘ, ਗੁਰਨਾਮ ਸਿੰਘ, ਸਾਬਕਾ ਸਰਪੰਚ ਕਮਲਜੀਤ ਕੌਰ, ਅਜੀਤ ਸਿੰਘ ਔਜਲਾ, ਰਿਟਾਇਰਡ EDO Kishan Chand, Avtar Singh, Shingara Singh, Tarsem Lal Pawar, Tarlochan Singh, Parvinder Singh, Paramjit Singh, Jasvir Singh, Gurjeet Singh, Sarabjit Singh, Dilbag Singh, Jaswant Singh ਆਦਿ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਦੇ ਹੋਏ ਸੰਤ baba jiwan dass ਜੀ ਦੇ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਨਾਲ ਹੀ ਨੰਨੇ ਮੁੰਨੇ ਬੱਚਿਆਂ ਨੇ ਤਲਾਬ ਵਿੱਚ ਨਹਾ ਕੇ ਜਿੱਥੇ ਗਰਮੀ ਤੋਂ ਠੰਡਕ ਮਹਿਸੂਸ ਕੀਤੀ ਤੇ ਨਾਲ ਹੀ ਖੂਬ ਮਸਤੀ ਵੀ ਕੀਤੀ।
ਇਸ ਮੌਕੇ ਕੜਕਦੀ ਗਰਮੀ ਦਾ ਮੌਸਮ ਹੋਣ ਕਰਕੇ ਪ੍ਰਬੰਧਕਾਂ ਵੱਲੋਂ ਸਮੂਹ ਸ਼ਰਧਾਲੂ ਸੰਗਤਾਂ ਲਈ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਲਗਾਈਆਂ ਗਈਆਂ। ਉੱਥੇ ਨਾਲ ਹੀ ਗੁਰੂ ਘਰ ਦੇ ਅਟੁੱਟ ਲੰਗਰਾਂ ਦਾ ਵੀ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਸੀ। ਲੰਗਰ ਪੂਰੀ ਮਰਿਆਦਾ ਸਹਿਤ ਜਾਤ ਪਾਤ ਤੋਂ ਉੱਪਰ ਉੱਠ ਕੇ ਇਕੱਠੇ ਇੱਕ ਪੰਕਤੀ ਵਿੱਚ ਬਿਠਾ ਕੇ ਗੁਰੂ ਘਰ ਦੀਆਂ ਸ਼ਰਧਾਲੂ ਸੰਗਤਾਂ ਨੂੰ ਨਿਮਰਤਾ ਸਹਿਤ ਛਕਾਏ ਗਏ। ਅੰਤ ਵਿੱਚ ਇਹ ਮੇਲਾ ਅਗਲੇ ਸਾਲ ਫਿਰ ਮਿਲਣ ਦੀਆਂ ਉਮੀਦਾਂ ਨੂੰ ਦਿਲ ਵਿੱਚ ਸਮੋਈ ਸੰਪੰਨ ਹੋ ਗਿਆ ਤੇ ਸੰਗਤਾਂ ਤਪ ਸਥਾਨ ਸੰਤ baba jiwan dass ਜੀ ਦੇ ਬਾਹਰ ਲੱਗੀਆਂ ਹੋਈਆਂ ਦੁਕਾਨਾਂ ਤੋਂ ਜਲੇਬੀਆਂ, ਪਕੌੜੇ ਆਦਿ ਖਾਣ ਪੀਣ ਦਾ ਸਮਾਨ ਖਰੀਦੋ ਫਰੋਖਤ ਕਰਕੇ ਇਹ ਆਪਣੇ ਆਪਣੇ ਘਰ ਨੂੰ ਚਲੀਆਂ ਗਈਆਂ।